ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਖਬਰ ਸਾਹਮਣੇ ਆਈ ਹੈ ਸਮਾਣਾ ਤੋਂ, ਜਿੱਥੇ ਇੱਕ ਪਰਿਵਾਰ ਆਪਣੇ ਭਣੇਵੇਂ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਪਾਤੜਾਂ ਗਿਆ ਹੋਇਆ ਸੀ ਤੇ ਮਗਰੋਂ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ। ਘਰ ਦੇ ਵਿੱਚ ਆਪਣਾ ਹੱਥ ਸਾਫ਼ ਕੀਤਾ ਹੈ, ਜਿਸ ਦੇ ਵਿੱਚ 15 ਤੋਲੇ ਸੋਨਾ ਤੇ 2 ਲੱਖ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਚੁੱਕੇ ਨੇ। ਸਮਾਣਾ ਦੀ ਪ੍ਰਤਾਪ ਕਲੋਨੀ ਦੇ ਰਹਿਣ ਵਾਲੇ ਸੰਜੀਵ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਭਣੇਵੇਂ ਦੇ ਵਿਆਹ ਗਏ ਸਨ ਪਾਤੜਾਂ ਵਿਖੇ ਤੇ ਮਗਰੋਂ ਚੋਰਾਂ ਨੇ ਇਹ ਜਿਹੜੀ ਹੈ ਹਰਕਤ ਕੀਤੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਵੀ ਜਿਹੜੇ ਰਿਕਾਰਡ ਹੋਏ ਨੇ, ਪਰ ਚੋਰਾਂ ਨੇ ਆਪਣੇ ਮੂੰਹ ਦੇ ਉੱਤੇ ਕੱਪੜੇ ਲਪੇਟੇ ਹੋਏ ਸਨ, ਜਿਸ ਦੇ ਕਰਕੇ ਜਿਹੜੀ ਹੈ ਪਹਿਚਾਣ ਕਰਨੀ ਥੋੜੀ ਮੁਸ਼ਕਲ ਹੋ ਰਹੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਸਮਾਣਾ ਏਰੀਆ ਜਿਹੜਾ ਹੈ ਕਿਸੇ ਮੰਤਰੀ ਦਾ ਆਪਣਾ ਏਰੀਆ ਜੋ ਪਾਵਰ ਦੇ ਵਿੱਚ ਹੈ, ਪਰ ਫਿਰ ਵੀ ਅਜਿਹੀਆਂ ਘਟਨਾਵਾਂ ਜਿਹੜੀਆਂ ਹੈ ਇਸ ਏਰੀਆ ਦੇ ਵਿੱਚ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ 15 ਤੋਲੇ ਸੋਨਾ ਤੇ 2 ਲੱਖ ਨਗਦੀ ਲੈ ਕੇ ਚੋਰ ਸੰਜੀਵ ਕੁਮਾਰ ਦੇ ਘਰ ਦੇ ਵਿੱਚੋਂ ਫਰਾਰ ਹੋ ਗਏ ਨੇ। ਦੂਜੇ ਪਾਸੇ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਕਿਹਾ ਕਿ ਅਸੀਂ ਕਾਰਵਾਈ ਆਰੰਭ ਦਿੱਤੀ ਹੈ ਤੇ ਛੇਤੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਕੀ ਕਹਿੰਦੇ ਨੇ ਪਰਿਵਾਰ ਵਾਲੇ, ਆਓ ਸੁਣਦੇ ਹਾਂ।